ਤੁਹਾਡੀ ਆਤਮ ਸੇਜਾ ਦੇ ਅੰਦਰ ਵੀ ਉਹ ਇੱਕ, ਤੇ ਵਾਰ ਸਿੰਘਾਸਣ ਤੇ ਵੀ ਗੱਲ ਕਰਨ ਵਾਲੇ ਕਿੰਨੇ ਸਨ? ਉਹ ਇੱਕ। ਉਹ ਇੱਕ ਹੈ ਕੌਣ ਸੀ? ਇਹ ਮੱਘਰ ਬਿਆਨ ਕਰ ਰਿਹਾ। ਗ੍ਰੰਥ ਨੰਬਰ 18 ਦੀ ਲਿਖਤ, ਪਹਿਲੀ ਮੱਘਰ। ਮੱਘਰ ਕਹੇ, ਕੋਈ ਸਮਝਿਆ ਰੂਪ ਨਾ ਨੇਹਕਲੰਕ, ਕੋਈ ਸਮਝਿਆ ਨਾ ਰੂਪ ਨੇਹਕਲੰਕ। ਸਿਰਫ ਅਸੀਂ ਹੀ ਇੱਕ ਦੂਜੇ ਨੂੰ ਸਮਝਾ ਰਹੇ ਹਾਂ ਕਿ ਨੇਹਕਲੰਕ ਹੈ ਕੌਣ। ਪਰ ਮੱਘਰ ਕੀ ਕਹਿ ਰਿਹਾ ਕਿ ਨੇਹਕਲੰਕ ਹੈ ਕੌਣ ਆ? ਸੰਬਲ ਨਗਰ ਸਾਰ ਕਿਸੇ ਨਾ ਆਈਆ। ਜੋ ਸੰਬਲ ਹੈ, ਜੋ ਪਰਮੇਸ਼ਰ ਦਾ ਆਪਣਾ ਜੋ ਸਤ ਸਰੂਪ ਹੈ, ਉਸ ਦੀ ਕਿਸੇ ਨੇ ਸਾਰ ਨਾ ਪਾਈ। ਸਿਰਫ ਪੰਜ ਤੱਤ ਨੂੰ ਹੀ ਨੇਹਕਲੰਕ ਆਪਾਂ ਕਹੀ ਜੰਨੇ ਆ ਜਾਂ ਦੂਸਰਿਆਂ ਨੂੰ, ਦੋ ਚਾਰ ਨੂੰ ਆਪਾਂ ਸਮਝਾ ਰਹੇ ਹਾਂ। ਸੰਬਲ ਨਗਰ ਸਾਰ ਕਿਸੇ ਨਾ ਆਈਆ, ਜਿੱਥੇ ਪੁਰਖ ਅਕਾਲ ਦਾ ਵਜੇ ਡੰਕ। ਜਿੱਥੇ ਪੁਰਖ ਅਕਾਲ ਦਾ ਵਜੇ ਡੰਕ, ਉਹ ਸੰਬਲ ਹੈ, ਉਹ ਨੇਹਕਲੰਕ ਦਾ ਰੂਪ ਹੈ। ਮੱਘਰ ਕਹਿ ਰਿਹਾ, ਕੋਈ ਪੰਜ ਤੱਤ ਦੇ ਨਹੀਂ। ਪਹਿਲਾਂ ਜਿੰਨੀਆਂ ਖੇਡਾਂ ਹੋਈਆਂ ਸਾਰੀਆਂ ਪੰਜ ਤੱਤ ਹੋਈਆਂ, ਪਰ ਜੋਤ ਸਰੂਪ ਖੇਡ ਹੋਈ ਪਹਿਲੀ ਵਾਰ ਮਾਤ ਲੋਕ ਦੇ ਵਿੱਚ। ਜਿੱਥੇ ਪੁਰਖ ਅਕਾਲ ਦਾ ਵਜੇ ਡੰਕ।